ਕਰ ਅੰਕੁਰ, ਲਿਆ ਵਧੀਆ ਮਾਰਕਸ।
<laughs> तो बड़ी मुश्किल निकल गई।
ਚੱਲ ਅੰਕੁਰ।
ਚੱਲ।
ਇੱਕ ਦਾ ਇੱਕ ਲਿਖ ਲਓ, ਸ਼ਾਬਾਸ਼।
ਚੱਲ ਚੱਲ।
7 ਜਮਾ 2 9 ਤੇ 7 ਦੂਣੀ ਬਸ, ਆਨਸਰ is there.
7 14।
ਚੱਲ।
ਤੋ ਇਸ ਤਰੀਕੇ ਦੇ ਨਾਲ ਅਸੀਂ, ਆ ਜਾ ਵੀ ਜਸਦੀਪਕ, ਤੂੰ ਵੀ ਕਰ ਲੈ। 105 ਨੂੰ 106 ਨਾਲ ਕਰ। ਚਲ, 1 ਦਾ 1 ਲਿਖ ਲਓ। 6 5 11। ਹੁਣ 0 ਦੀ ਲੋੜ ਨਹੀਂ ਹੈ ਕਿਉਂਕਿ 11 ਆ ਗਿਆ। ਹੁਣ 0 ਦੀ ਲੋੜ ਨਹੀਂ ਹੈ, 11 ਲਿਖ ਦਿਓ। ਹੁਣ 6 5 ਦਾ 30। 30 ਲਿਖੋ ਬਸ। This is the answer. ਇਹ ਬੜਾ ਮਤਲਬ ਐਨਲਾਈਟਨਮੈਂਟ ਦਿੰਦਾ, ਇੰਜੋਇਮੈਂਟ ਦਿੰਦਾ ਸਾਨੂੰ, ਇੰਟਰਸਟ ਸਾਡਾ ਕ੍ਰੀਏਟ ਕਰਦਾ। ਮੈਥਮੈਟਿਕਸ ਦਾ ਇੱਕ ਐਸਾ ਸਬਜੈਕਟ।
ਸਹੀ ਗੱਲ ਹੈ।
ਚਲੋ, thank you, ਤੁਹਾਡਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ।
ਮੇਰੇ ਲਈ ਮੈंने ਥੋੜੀ ਗੁੱਸੇ।